ਉਹਨੂੰ ਇਹ ਤਾਂ ਨਹੀਂ ਕਿਹਾ ਵੀ ਤੂੰ ਰਾਜ ਤੇ ਨਹੀਂ ਜਾਣਾ, ਤੂੰ ਰਾਜ ਨਹੀਂ ਕਰਨਾ। ਫਿਰ ਬੂਟਾ ਸਿੰਘ ਨੂੰ ਸਜ਼ਾ ਲੱਗੀ, ਗ੍ਰਹਿ ਮੰਤਰੀ ਹੁੰਦਾ ਹੈ ਚੁਰਾਸੀ ਵਾਲਾ ਜਿਹੜਾ ਉਹ ਘੱਲੂਘਾਰਾ ਹੋਇਆ।
ਹੂੰ
ਬੂਟਾ ਸਿੰਘ ਨੂੰ ਇਹ ਤਾਂ ਨਹੀਂ ਕਿਹਾ ਵੀ ਤੂੰ ਗ੍ਰਹਿ ਮੰਤਰੀ ਦੇ ਤੌਰ ਤੇ ਕੰਮ ਨਹੀਂ ਕਰਨਾ। ਸਜ਼ਾ ਲਾਈ, ਉਦੋਂ ਤਖਤੀਆਂ ਪਾਈਆਂ, ਜੋ ਮਰਜ਼ੀ ਪਾਇਆ। ਗਿਆਨੀ ਜੈਲ ਸਿੰਘ ਨੂੰ ਵੀ ਸਜ਼ਾ ਲੱਗੀ ਬੀਇੰਗ ਰਾਸ਼ਟਰਪਤੀ, ਪਰ ਧਾਰਮਿਕ ਸਜ਼ਾ ਲੱਗੀ ਨਾ, ਇਹ ਤਾਂ ਨਹੀਂ ਕਿਹਾ ਵੀ ਰਾਸ਼ਟਰਪਤੀ ਭਵਨ 'ਚ ਨਹੀਂ ਜਾਣਾ ਹੈ।
ਹੂੰ
ਉਹ ਦੇਖੋ ਲੋਕ ਮਤਲਬ ਭੁੱਲਣਹਾਰ ਆ ਪੰਜਾਬੀ।
ਹੂੰ
ਮੈਂ ਇਹ ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੈ। ਤੁਸੀਂ ਦੱਸੋ ਵੀ ਇੱਕ ਪਾਸੇ ਤੁਸੀਂ, ਮੈਂ ਉਹ ਉਧੇੜਨੀ ਨਹੀਂ ਚਾਹੁੰਦਾ ਗੱਲ ਨੂੰ, ਚੁਰਾਸੀ ਵਾਲੇ ਸਾਰੇ ਮਾਮਲੇ, ਚਾਹੇ ਕਤਲੇਆਮ ਜਾਂ ਇੱਥੇ ਵਾਲੇ ਮਾਮਲੇ, ਜੇ ਲੋਕਾਂ ਦੇ ਯਾਦ ਹੁੰਦਾ ਤੇ ਫਿਰ ਕਾਂਗਰਸ ਦੀ ਤਾਂ ਸਰਕਾਰ ਬਣੀ ਨਹੀਂ ਸੀ ਸਕਦੀ ਕਦੀ।
ਹੂੰ
ਇਹਦਾ ਕੀ ਜਵਾਬ ਆ ਲੋਕਾਂ ਕੋਲੇ? ਕਾਂਗਰਸ ਪਾਰਟੀ ਦੀ ਸਰਕਾਰ ਕਦੇ ਬਣ ਸਕ ਬਣ ਸਕਣੀ ਚਾਹੀਦੀ ਸੀ ਕਿ ਨਹੀਂ ਸੀ ਬਣਨੀ ਚਾਹੀਦੀ?
ਹੂੰ
ਪਰ ਉਹੀ ਲੋਕ ਨੇ, ਮਤਲਬ ਪੰਜਾਬ ਵਾਲੇ ਤਾਂ ਮਿੰਟ ਲੱਗਦੇ ਆ ਭੁਲਾਉਣ ਲੱਗੇ। ਜਿਹੜੇ ਪੰਜਾਬ ਤੋਂ ਬਾਹਰਲੇ ਸਾਡੇ ਤਖਤ ਨੇ, ਚਾਹੇ ਨੰਦੇੜ ਸਾਹਿਬ ਆ, ਚਾਹੇ ਪਟਨਾ ਸਾਹਿਬ ਆ, ਜਾਂ ਜਿੰਨੀਆਂ ਕਮੇਟੀਆਂ ਨੇ, ਚਾਹੇ ਉਹ ਦਿੱਲੀ ਵਾਲੀ ਕਮੇਟੀ ਆ, ਚਾਹੇ ਹਰਿਆਣੇ ਵਾਲੀ ਕਮੇਟੀ ਆ, ਉਹਨਾਂ ਸਾਰੀਆਂ ਤੇ ਕਬਜ਼ਾ ਤਾਂ ਹੁਣ ਉਹਨਾਂ ਦਾ ਹੋ ਚੁੱਕਿਆ, ਮਤਲਬ ਅਕਾਲੀ ਦਲ ਦਾ। ਕਿਉਂਕਿ ਅਕਾਲੀ ਦਲ ਤਾਂ ਓਵਰਆਲ ਅਕਾਲੀ ਦਲ ਉਹ ਇੱਕ ਬਹੁਤ ਵੱਡਾ ਖਤਰਨਾਕ ਪਹਿਲੂ ਹੈ ਸਿੱਖ ਸਿਆਸਤ ਦੇ ਵਾਸਤੇ। ਮੈਂ ਇਹ ਸਮਝਦਾ ਵੀ ਗੁਰਮੀਤ ਰਾਮ ਨੂੰ ਮਾਫੀ ਕਿਸੇ ਕੀਮਤ ਤੇ ਨਹੀਂ ਸੀ ਦਿੱਤੀ ਜਾਣੀ ਚਾਹੀਦੀ, ਕਿਉਂਕਿ ਜਦੋਂ ਉਹਨਾਂ ਨੇ ਇਸ਼ਤਿਹਾਰ ਲਾਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ, ਤਾਂ ਉਸ ਵੇਲੇ ਤੋਂ ਬਾਅਦ ਜੇ ਉਹਨੂੰ ਮਾਫੀ ਦਿੱਤੀ ਗਈ, ਇਹ ਇੱਕ ਬੱਜਰ ਮਤਲਬ ਗਲਤੀ ਸੀਗੀ, ਨਹੀਂ ਸੀ ਹੋਣੀ ਚਾਹੀਦੀ।
ਗੁਨਾਹ ਜੀ।
ਫਿਰ ਜਿਹੜੇ ਉਹਦੇ ਏਡੇ ਵੱਡੇ ਕੁਕਰਮ ਸੀ, ਉਹ ਕੁਕਰਮਾਂ ਨੂੰ ਦੇਖਦਿਆਂ ਹੋਇਆਂ ਵੋਟ ਰਾਜਨੀਤੀ ਨੂੰ, ਵੋਟ ਰਾਜਨੀਤੀ ਵੱਡੀ ਨਹੀਂ ਹੁੰਦੀ, ਤੁਹਾਡਾ ਪ੍ਰਿੰਸੀਪਲ ਵੱਡਾ ਹੁੰਦਾ।
ਹੂੰ ਹੂੰ
ਤੇ ਉਹ ਵੋਟ ਰਾਜਨੀਤੀ ਨੂੰ ਮੱਦੇਨਜ਼ਰ ਰੱਖਿਆ ਤੇ ਉਹਦਾ ਨੁਕਸਾਨ ਪੰਜਾਬ ਨੂੰ ਵੀ ਹੋਇਆ, ਅਕਾਲੀ ਦਲ ਨੂੰ ਵੀ ਹੋਇਆ, ਸਿੱਖ ਸਿਆਸਤ ਨੂੰ ਵੀ ਹੋਇਆ, ਸੰਸਥਾਵਾਂ ਨੂੰ ਹੋਇਆ।
ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਪ੍ਰਵਾਨ ਕਰਨ ਲਈ akal takht ਸਾਹਿਬ ਤੋਂ ਹੁਕਮ ਦਿੱਤਾ ਜਾਂਦਾ, ਇਹ ਸਿੱਧੇ ਤੌਰ ਤੇ ਸਿਆਸੀ ਸਜ਼ਾ ਇਹਨੂੰ ਮੰਨੀ ਜਾ ਸਕਦੀ ਹੈ ਜਾਂ ਨਹੀਂ ਮੰਨੀ ਜਾ ਸਕਦੀ?
ਦੇਖੋ, ਮੈਂ ਇਹ ਸਮਝਦਾ akal takht ਨੂੰ ਅਜਿਹਾ ਹੁਕਮ ਜਾਰੀ ਨਹੀਂ ਕਰਨਾ ਚਾਹੀਦਾ ਸੀ।
ਹੂੰ
ਉਹ ਆਪਣੀ ਇੱਕ ਧਾਰਮਿਕ ਤੌਰ ਤੇ ਜਿਹੜੀ ਸਜ਼ਾ ਦੇ ਸਕਦੇ, ਉਹ ਧਾਰਮਿਕ ਸਜ਼ਾ ਉਹਨਾਂ ਨੇ ਦੇ ਦਿੱਤੀ ਹੈ।
ਹੂੰ
ਇਹ ਇੱਕ ਵਾਰੀ ਅੱਗੇ ਵੀ ਵਰਤਾਰਾ ਹੋਇਆ ਸੀ ਜਦੋਂ ਅਕਾਲੀ ਦਲ ਫਿਰ ਅੰਮ੍ਰਿਤਸਰ ਬਣਿਆ ਸਿਮਰਜੀਤ ਮਾਨ ਤੋਂ ਬਾਅਦ, ਤੇ ਫਿਰ ਉਹ ਅਕਾਲੀ ਦਲ ਆਪਣਾ ਸਿਮਰਜੀਤ ਮਾਨ ਹੀ ਰਿਹਾ ਤੇ ਬਾਦਲ ਕਿਆਂ ਨੇ ਫਿਰ ਆਪਣਾ ਅਕਾਲੀ ਦਲ ਬਣਾ ਲਿਆ।
ਹੂੰ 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 ਜੀ।
ਇਹ ਇੱਕ ਵਾਰੀ, ਇਹ ਇੱਕ ਪਹਿਲੀ ਵਾਰੀ ਵਰਤਾਰਾ ਥੋੜ੍ਹੀ ਹੈ, ਕਿੰਨੀ ਵਾਰੀ ਪਹਿਲਾਂ ਹੋ ਚੁੱਕਿਆ। ਦੇਖੋ, ਸਿੱਖੀ ਦੀਆਂ ਪਰੰਪਰਾਵਾਂ ਮੁਤਾਬਕ ਮੈਂ ਸਮਝਦਾ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਨੇ ਪ੍ਰੋਪਰ ਗਾਈਡ ਕੀਤਾ ਤੇ ਉਹਨਾਂ ਨੇ ਇਹ ਕੰਮ ਚੰਗਾ ਹੀ ਕੀਤਾ।
ਹੂੰ ਹੂੰ ਹੂੰ
ਸਿੱਖੀ ਦੇ ਐਂਗਲ ਤੋਂ ਇਹ ਕੰਮ ਉਹਨਾਂ ਨੂੰ ਕਰਨਾ ਹੀ ਪੈਣਾ ਸੀ, ਇਹ ਉਹਨਾਂ ਨੇ ਚੰਗਾ ਕੀਤਾ।
ਹਾਂ, ਜਿਵੇਂ ਸਿੱਖ ਕੌਮ ਦੇ ਸਰਬੋਤਮ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੰਘੇ ਕੱਲ ਸੁਖਬੀਰ ਸਿੰਘ ਬਾਦਲ ਸਮੇਤ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ ਧਾਰਮਿਕ ਸਜ਼ਾ ਸੁਣਾਈ ਜਾਂਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਇਸ ਫੈਸਲੇ ਦਾ ਪੰਥਕ ਸਿਆਸਤ ਅਤੇ ਸੂਬੇ ਦੀ ਸਿਆਸਤ ਤੇ ਕੀ ਅਸਰ ਹੋਵੇਗਾ? ਕੀ ਸੁਖਬੀਰ ਸਿੰਘ ਬਾਦਲ ਮੁੜ ਅਕਾਲੀ ਦਲ ਦੇ ਪ੍ਰਧਾਨ ਬਣਨ ਵਿੱਚ ਸਫਲ ਹੋਣਗੇ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਅੱਜ ਅਸੀਂ ਆਪਣੇ ਸ਼ੋਅ ਦੇ ਮੁੱਖ ਮਹਿਮਾਨ ਸੀਪੀਐਮਆਈ ਦੇ ਸੂਬਾ ਸਕੱਤਰ ਸੁਖਵਿੰਦਰ ਸਿੰਘ ਸੇਖੋਂ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਆਓ ਸਾਰਿਆਂ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੇਖੋਂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਸੇਖੋਂ ਸਾਹਿਬ, ਜਿਵੇਂ ਤੁਸੀਂ ਕੱਲ ਸਾਰੀ ਜਿਹੜਾ ਅਕਾਲ ਤਖਤ ਸਾਹਿਬ ਤੋਂ ਵਰਤਾਰਾ ਹੋਇਆ ਉਹ ਦੇਖਿਆ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਸਮੇਤ ਸੀਨੀਅਰ akali leadership ਨੂੰ ਸਜ਼ਾ ਸੁਣਾਈ ਜਾਂਦੀ ਆ। ਸਾਰਿਆਂ ਤੋਂ ਪਹਿਲਾਂ ਅਸੀਂ ਇਹ ਜਾਣਨਾ ਚਾਹਾਂਗੇ, ਇਹ ਸਜ਼ਾ ਜਿਹੜੀ ਧਾਰਮਿਕ ਸੁਣਾਈ ਗਈ ਆ, ਇਹ ਕਿਹੜੇ-ਕਿਹੜੇ ਗੁਨਾਹਾਂ ਲਈ ਸੁਣਾਈ ਗਈ ਆ ਅਕਾਲੀ ਦਲ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ?
ਦੇਖੋ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਵੀ ਅਕਾਲੀ ਦਲ ਦੀ ਜਿਹੜੀ ਅੰਦਰੂਨੀ ਫੁੱਟ ਹੈ, ਉਹਦੇ ਨਤੀਜੇ ਵਜੋਂ ਇਹ ਕੇਸ ਅਕਾਲ ਤਖਤ ਤੇ ਪਹੁੰਚਿਆ। ਉਹਦੇ 'ਚ ਉਹ ਇੱਕ ਹਿੱਸਾ ਜਿਹੜਾ ਇਹ ਸਮਝਦਾ ਸੀ ਵੀ ਸ਼ਾਇਦ ਅਸੀਂ ਇਹਦੇ ਚੋਂ ਬਰੀ ਹੋ ਜਾਵਾਂਗੇ। ਮੈਂ ਇਸ ਸੰਬੰਧ 'ਚ ਪਹਿਲਾਂ ਵੀ ਇਹ ਕਹਿੰਦਾ ਰਿਹਾ ਹਾਂ ਵੀ ਇਹਦੇ ਲਈ ਜਦੋਂ ਤੁਸੀਂ ਸਰਕਾਰ ਦੇ ਵਿੱਚੋਂ ਸਮੂਹਕ ਤੌਰ ਤੇ ਤੁਸੀਂ ਉਹਦੇ ਹਿੱਸੇਦਾਰ ਹੋ, ਤਾਂ ਉਹਨਾਂ ਸਮੂਹਕ ਜਿਹੜੇ ਫੈਸਲੇ ਹੋਏ ਨੇ, ਉਹਨਾਂ ਫੈਸਲਿਆਂ ਦੇ ਜ਼ਿੰਮੇਵਾਰੀ ਵੀ ਤੁਹਾਡੀ ਸਮੂਹਕ ਹੁੰਦੀ ਹੈ।
ਹੂੰ ਹੂੰ
ਤਾਂ ਸਮੂਹਕ ਜ਼ਿੰਮੇਵਾਰੀ ਕਬੂਲਣ ਦੀ ਬਜਾਏ ਯਤਨ ਕੀਤਾ ਗਿਆ ਵੀ ਉਹ ਇੱਕ ਵਿਅਕਤੀ ਨੂੰ ਜਾਂ ਤਾਂ ਟਾਰਗੇਟ ਕੀਤਾ ਜਾਵੇ ਜਾਂ ਇੱਕ ਪਰਿਵਾਰ ਨੂੰ ਟਾਰਗੇਟ ਕੀਤਾ ਜਾਵੇ। ਭਾਵੇਂ ਅਕਾਲੀ ਦਲ ਦਾ ਅੰਦਰੂਨੀ ਮਾਮਲਾ ਸੀ, ਪਰ ਫਿਰ ਵੀ ਮੈਂ ਸਮਝਦਾ ਹਾਂ, ਸੀਪੀਆਈਐਮ ਦੀ ਜੋ ਸਮਝਦਾਰੀ ਆ, ਇਹ ਸਮੂਹਕ ਤੌਰ ਤੇ ਜਿਹੜੇ ਰਾਜ ਦੇ ਵਿੱਚ ਫੈਸਲੇ ਹੋਏ ਜਦੋਂ ਰਾਜ ਸੱਤਾ ਦੇ ਵਿੱਚ ਸਨ, ਤਾਂ ਉਹਨਾਂ ਫੈਸਲਿਆਂ ਦੇ ਨਾਲ ਪੰਜਾਬ ਦੇ ਸਮੁੱਚੇ ਪੰਜਾਬੀਆਂ ਨੂੰ, ਸਿੱਖਾਂ ਨੂੰ ਔਰ ਜਿਹੜੇ ਸਮਝਦੇ ਸੀ ਕਿ ਇਹ ਵਰਤਾਰਾ ਜਿਹੜਾ ਸਭ ਤੋਂ ਪਹਿਲਾ ਜਿਹੜਾ ਸਵਾਲ ਆਇਆ ਜਦੋਂ ਗੁਰਮੀਤ ਰਾਮ ਨੂੰ ਮਾਫੀ ਹੁੰਦੀ ਹੈ,
ਹੂੰ ਹੂੰ ਹੂੰ
ਉਹ ਇੱਕ ਬਹੁਤ ਵੱਡਾ ਵਰਤਾਰਾ ਸੀ।
ਹੂੰ
ਉਹਦੇ ਤੋਂ ਫਿਰ ਉਹ ਮਾਫੀ ਤੋਂ ਬਾਅਦ ਰਿਜੈਕਟ ਹੁੰਦੀ ਹੈ।
ਹੂੰ
ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਿਰਫ ਸਮੂਹਕ ਤੌਰ ਤੇ ਇੱਕ ਲੀਡਰਸ਼ਿਪ ਜਦੋਂ ਫੈਸਲਾ ਕਰਦੀ ਆ, ਭਾਵੇਂ ਉਹਦਾ ਮੁਖੀ ਉਸ ਵੇਲੇ ਮੁੱਖ ਮੰਤਰੀ ਦੇ ਤੌਰ ਤੇ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਪ੍ਰਧਾਨ ਦੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਨ, ਪਰ ਉਹਦੇ 'ਚ ਇੱਕ ਕਮੇਟੀ ਹੈ ਇਹਨਾਂ ਦੀ, ਵਰਕਿੰਗ ਕਮੇਟੀ ਹੈ, ਪੀਏਸੀ ਹੈ, ਫਿਰ ਸ਼੍ਰੋਮਣੀ ਕਮੇਟੀ ਹੈ।
ਹੂੰ ਹਾਂਜੀ ਹੂੰ
ਇਹ ਇੱਕ ਚੁਣੀਆਂ ਹੋਈਆਂ ਸੰਸਥਾਵਾਂ ਨੇ ਸੰਵਿਧਾਨਿਕ ਤੌਰ ਤੇ, ਤੇ ਇਹਨਾਂ ਦੇ ਵਿੱਚ ਦੀ ਇਹ ਕਿਵੇਂ ਥਰੂ ਹੋਇਆ, ਉਹ ਤੋਂ ਸਾਰੇ ਹੀ ਇਸ ਗੱਲ ਦੇ ਲਈ ਜ਼ਿੰਮੇਵਾਰੀ ਤੋਂ ਤਾਂ ਨਹੀਂ ਦੌੜ ਸਕਦੇ।
ਹੂੰ
ਪਰ ਉਹਦੇ 'ਚ ਜਿਹੜਾ ਇਹਨਾਂ ਨੂੰ ਸਿਰਫ ਵੋਟ ਰਾਜਨੀਤੀ ਦੀ ਖਾਤਰ ਜਾਂ ਕੀ ਹੋਇਆ, ਜਿਹੜੀਆਂ ਹੁਣ ਗਲਤੀਆਂ ਪ੍ਰਵਾਨ ਕੀਤੀਆਂ ਨੇ, ਮੈਂ ਇਹ ਸਮਝਦਾ ਵੀ ਗੁਰਮੀਤ ਰਾਮ ਨੂੰ ਮਾਫੀ ਕਿਸੇ ਕੀਮਤ ਤੇ ਨਹੀਂ ਸੀ ਦਿੱਤੀ ਜਾਣੀ ਚਾਹੀਦੀ।
ਹੂੰ
ਕਿਉਂਕਿ ਜਦੋਂ ਉਹਨਾਂ ਨੇ ਇਸ਼ਤਿਹਾਰ ਲਾਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ, ਤਾਂ ਉਸ ਵੇਲੇ ਤੋਂ ਬਾਅਦ ਜੇ ਉਹਨੂੰ ਮਾਫੀ ਦਿੱਤੀ ਗਈ, ਇਹ ਇੱਕ ਬੱਜਰ ਮਤਲਬ ਗਲਤੀ ਸੀਗੀ, ਨਹੀਂ ਸੀ ਹੋਣੀ ਚਾਹੀਦੀ ਫਿਰ ਜਿਹੜੇ ਉਹਦੇ ਏਡੇ ਵੱਡੇ ਕੁਕਰਮ ਸੀ, ਉਹ ਕੁਕਰਮਾਂ ਨੂੰ ਦੇਖਦਿਆਂ ਹੋਇਆ ਵੋਟ ਰਾਜਨੀਤੀ ਨੂੰ, ਵੋਟ ਰਾਜਨੀਤੀ ਵੱਡੀ ਨਹੀਂ ਹੁੰਦੀ, ਤੁਹਾਡਾ ਪ੍ਰਿੰਸੀਪਲ ਵੱਡਾ ਹੁੰਦਾ।
ਜੀ।
ਤੇ ਉਹ ਵੋਟ ਰਾਜਨੀਤੀ ਨੂੰ ਮੱਦੇਨਜ਼ਰ ਰੱਖਿਆ ਤੇ ਉਹਦਾ ਨੁਕਸਾਨ ਪੰਜਾਬ ਨੂੰ ਵੀ ਹੋਇਆ, ਅਕਾਲੀ ਦਲ ਨੂੰ ਵੀ ਹੋਇਆ, ਸਿੱਖ ਸਿਆਸਤ ਨੂੰ ਵੀ ਹੋਇਆ, ਸੰਸਥਾਵਾਂ ਨੂੰ ਹੋਇਆ। ਮੈਂ ਇਹ ਸਮਝਦਾ, ਭਾਵੇਂ ਅਸੀਂ ਕਮਿਊਨਿਸਟ ਪਾਰਟੀ ਮਾਰਕਸਵਾਦੀ ਦੇ ਮੁਖੀ ਦੇ ਤੌਰ ਤੇ ਮੈਂ ਇਹ ਕਹਿ ਸਕਦਾ, ਜੇ ਅੱਜ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਆ, ਉਹ 'ਚ ਸੀਪੀਆਈਐਮ ਦੀ ਸਭ ਤੋਂ ਵੱਡੀ ਭੂਮਿਕਾ ਹੈ। ਉਹ ਇਸ ਪੱਖ ਤੋਂ ਹੈ ਜਿਹੜਾ ਜਦੋਂ ਗੁੰਮਨਾਮ ਪੱਤਰ ਦੋ ਬੇਟੀਆਂ ਨੇ ਭੇਜੇ ਸਾਰੇ ਪੰਜਾਬ ਦੇ ਅਖਬਾਰਾਂ ਨੂੰ, ਐਡੀਟਰਾਂ ਨੂੰ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ, ਉਸ ਵੇਲੇ ਦੇ ਪ੍ਰਧਾਨ ਮੰਤਰੀ ਸਵਰਗੀ ਸ੍ਰੀ ਅਟਲ ਬਿਹਾਰੀ ਵਾਜਪਾਈ ਨੂੰ, ਰਾਸ਼ਟਰਪਤੀ ਨੂੰ, ਸਾਰਿਆਂ ਨੂੰ ਪੱਤਰ ਗਏ, ਪਰ ਉਹਨਾਂ ਪੱਤਰਾਂ ਤੇ ਕੋਈ ਐਕਸ਼ਨ ਨਹੀਂ ਹੋਇਆ ਤੇ ਨਾ ਹੀ ਕਿਸੇ ਅਖਬਾਰ ਨੇ ਹਿੰਮਤ ਕੀਤੀ। ਅਖਬਾਰ ਉੱਦਾਂ ਵੱਡੇ ਵੀ ਹੋ ਸਕਦੇ ਆ, ਪਰ ਜਿਹਨੂੰ ਰਨ ਕਰਦੀ ਆ ਸੀਪੀਆਈਐਮ, ਚੰਡੀਗੜ੍ਹ ਤੋਂ ਡੇਲੀ ਅਖਬਾਰ ਆ ਸਾਡਾ ਦੇਸ਼ ਸੇਵਕ, ਅਸੀਂ ਉਹਨੂੰ ਫਰੰਟ ਪੇਜ ਤੇ ਛਾਪਿਆ ਜਿਹੜਾ ਦੋ ਬੇਟੀਆਂ ਨੇ ਪੱਤਰ ਲਿਖਿਆ ਵੀ ਸਾਡੇ ਨਾਲ ਇਹਨੇ ਆ ਬੱਜਰ ਗੁਨਾਹ ਕੀਤਾ ਗੁਰਮੀਤ ਰਾਮ ਨੇ। ਉਹ ਪੱਤਰ ਛਪਣ ਤੋਂ ਅਗਲੇ ਹੀ ਦਿਨ ਹਾਈ ਕੋਰਟ ਨੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੂਓ ਮੋਟੋ ਨੋਟਿਸ ਲਿਆ ਸੀ। ਉਹਦੇ 'ਚ ਫਿਰ ਸੀਬੀਆਈ ਇਨਕੁਆਇਰੀ ਲੱਗੀ। ਸੀਬੀਆਈ ਦੀ ਇਨਕੁਆਇਰੀ ਤੋਂ ਬਾਅਦ ਫਿਰ ਉਹ ਗੁੰਮਨਾਮ ਪੱਤਰ ਤੇ ਉਹ ਬੇਟੀਆਂ ਨੂੰ, ਬੇਟੀਆਂ ਦੇ ਪਰਿਵਾਰ ਨੂੰ ਟਰੇਸ ਕੀਤਾ ਸੀਬੀਆਈ ਨੇ। ਬਹੁਤ ਮਿਹਨਤ ਕੀਤੀ। ਖੈਰ, ਮੈਂ ਸੀਬੀਆਈ ਦੇ ਉਹਨਾਂ ਅਫਸਰ ਸਾਹਿਬਾਨਾਂ ਨੂੰ ਸਲੂਟ ਕਰਦਾ ਵੀ ਜਿਨ੍ਹਾਂ ਨੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਉਹ ਨਤੀਜੇ ਤੇ ਪਹੁੰਚੇ।
ਜੀ।
ਉਹ ਨਤੀਜੇ ਤੇ ਪਹੁੰਚੇ ਤਾਂ ਹੁਣ ਉਹ ਗੁਰਮੀਤ ਰਾਮ ਨੂੰ ਦਸ ਦਸ ਸਾਲ ਦੀ ਸਜ਼ਾ ਹੋਈ ਆ। ਦਸ ਸਾਲ ਪਹਿਲਾਂ ਪੂਰੀ ਕਰੇਗਾ, ਫੇਰ ਅਗਲੀ ਸ਼ੁਰੂ ਹੋਏਗੀ, ਇਕੱਠੀ ਨਹੀਂ ਉਹ ਮਤਲਬ ਸਜ਼ਾ ਹੈ।
ਦਸ ਰੁਪਏ।
ਜਿਹੜੀ ਪੰਚਕੂਲਾ ਕੋਰਟ ਤੋਂ ਜਿਸ ਦਿਨ ਸਜ਼ਾ ਹੁੰਦੀ ਹੈ ਤੇ ਅਗਲੇ ਦਿਨ ਦਾ ਟ੍ਰਿਬਿਊਨ, ਅੰਗਰੇਜ਼ੀ ਦਾ ਬਹੁਤ ਵੱਡਾ ਅਖਬਾਰ ਆ ਨਾਰਦਰਨ ਇੰਡੀਆ ਦਾ, ਸਭ ਤੋਂ ਵੱਡਾ ਅਖਬਾਰ ਆ ਅੰਗਰੇਜ਼ੀ ਅਖਬਾਰਾਂ 'ਚ, ਤਾਂ ਉਹਨਾਂ ਨੇ ਆਪਣੇ ਫਰੰਟ ਪੇਜ ਤੇ ਖਬਰ ਲਾਈ ਜਦੋਂ ਪੰਚਕੂਲਾ ਕੋਰਟ ਚੋਂ ਫੜ ਕੇ ਇਹਨੂੰ ਜੇਲ੍ਹ 'ਚ ਭੇਜਿਆ ਗਿਆ ਅਖੌਤੀ ਬਾਬੇ ਨੂੰ।
ਉਹਨਾਂ ਨੇ ਕਿਹਾ ਵੀ ਜੇ ਦੇਸ਼ ਸੇਵਕ ਅਖਬਾਰ ਉਹ ਗੁੰਮਨਾਮ ਚਿੱਠੀ ਨਾ ਛਾਪਦਾ ਤਾਂ ਨਾ ਸੀਬੀਆਈ ਦੀ ਇਨਕੁਆਇਰੀ ਹੁੰਦੀ, ਤੇ ਜਿਹਨੂੰ ਤਾਂ ਪ੍ਰਧਾਨ ਮੰਤਰੀ ਤੱਕ, ਕੇਂਦਰ ਦੇ ਮੰਤਰੀ, ਮੁੱਖ ਮੰਤਰੀਆਂ ਤੱਕ ਜਾ ਕੇ ਮੱਥਾ ਟੇਕਦੇ ਸੀ ਇਹਨੂੰ, ਤੇ ਇਹਨੂੰ ਕਿਹਨੇ ਹੱਥ ਪਾਉਣਾ ਸੀ? ਤਾਂ ਉਹਨਾਂ ਨੇ ਜ਼ਿਕਰ ਕੀਤਾ ਔਰ ਉਹ ਦੇਸ਼ ਸੇਵਕ ਦੀ ਉਹ ਕਾਪੀ ਵੀ ਲਾਈ ਉਹਨਾਂ ਨੇ। ਅਸੀਂ ਇਹ ਫਖਰ ਕਰ ਸਕਦੇ। ਮੈਂ ਤਾਂ ਇਹਨਾਂ ਨੂੰ ਵੀ, ਕਈ ਜਿਹੜੇ ਹੋਰ ਵੀ ਸਾਥੀ ਨੇ, ਉਹਨਾਂ ਨੂੰ ਕਹਿਣਾ ਹੁੰਦਾ ਵੀ ਜੇ ਅਸੀਂ ਧਰਮ ਨਿਰਪੱਖ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਮਿਊਨਿਸਟ ਪਾਰਟੀ ਮਾਰਕਸਵਾਦੀ, ਸਾਰੇ ਵਿਸ਼ਵਾਸਾਂ ਵਾਲਿਆਂ ਦਾ ਸਤਿਕਾਰ ਕਰਦੇ ਹਾਂ ਅਸੀਂ, ਪਰ ਜੇ ਅਜਿਹੇ ਕੁਕਰਮੀ ਇੱਕ ਵਿਅਕਤੀ ਨੂੰ ਸਜ਼ਾ ਦਵਾਈ ਆ ਤਾਂ ਉਹ 'ਚ ਸੀਪੀਆਈਐਮ ਦਾ ਪ੍ਰਮੁੱਖ ਯੋਗਦਾਨ। ਇਹਦੇ ਲਈ ਹੁਣ ਬਾਅਦ ਦੇ ਵਿੱਚ ਕਹੀ ਜਾਓ ਜੀ ਅਸੀਂ ਉਹਦੀ ਪਰੋਲ ਦੇ ਉੱਤੇ ਪਟੀਸ਼ਨ ਕਰਦੇ ਹਾਂ, ਫਲਾਨਾ ਕਰਦੇ ਹਾਂ, ਤਾਂ ਉਹ ਵੈਸੇ ਹਾਸੋਹੀਣੀ ਗੱਲ ਆ। ਤੇ ਜਿਸ ਵੇਲੇ ਤੁਹਾਨੂੰ ਲੜਨਾ ਚਾਹੀਦਾ ਸੀ ਤਾਂ ਉਸ ਵੇਲੇ ਤੁਸੀਂ ਲੜੇ ਨਹੀਂ, ਤਾਂ ਉਸ ਵੇਲੇ ਤੁਸੀਂ ਮਤਲਬ ਉਹਨਾਂ ਲੋਕਾਂ ਦੀ ਗੱਲ ਨਹੀਂ ਕੀਤੀ ਜਿਹੜੇ ਵੇਲੇ ਦੇਸ਼ ਸੇਵਕ ਨੇ ਸਾਰੀ ਉਹਦੀ ਹਿਸਟਰੀ ਛਾਪੀ ਤੇ ਦੇਸ਼ ਸੇਵਕ ਨੇ ਉਹਨੂੰ ਨੰਗਿਆ ਕੀਤਾ। ਤੇ ਜਿੱਥੋਂ ਤੱਕ ਜੇ ਮਤਲਬ ਐਡਾ ਵੱਡਾ ਚੈਲੰਜ ਕੀਤਾ ਉਹਦੇ ਵਿਅਕਤੀਆਂ ਵੱਲੋਂ, ਉਸ ਚੈਲੰਜ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੁਹਾਡਾ ਗੁਰੂ ਚੋਰੀ ਕਰ ਲਿਆ। ਜਿੱਦਣ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦਾ,
ਹੂੰ
ਮਤਲਬ ਕਿੱਡੀ ਵੱਡੀ ਨੈਗਲੀਜੈਂਸੀ ਆ ਮੈਨੇਜਮੈਂਟ ਕਮੇਟੀ ਦੀ, ਉਹ ਵੱਖਰੇ ਪਹਿਲੂ ਨੇ।
ਜੀ।
ਚੋਰੀ ਕਰਨ ਤੋਂ ਬਾਅਦ ਉਹਨਾਂ ਨੇ ਚੈਲੰਜ ਕੀਤਾ ਵੀ ਜੇ ਤੁਹਾਡੇ 'ਚ ਸ਼ਕਤੀ ਆ ਤਾਂ ਆਪਦੇ ਗੁਰੂ ਨੂੰ ਛੁਡਾ ਲਓ।
ਬਿਲਕੁਲ।
ਫਿਰ ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪਾੜ ਕੇ ਖਿਲਾਰ ਦਿੱਤੇ ਗਏ ਤੇ ਫਿਰ ਵੀ ਕੋਈ ਐਕਸ਼ਨ ਨਹੀਂ ਹੈ। ਮਤਲਬ ਇਹ ਇੱਕ ਬਹੁਤ ਵੱਡਾ ਮਤਲਬ ਅਸੀਂ ਸਮੁੱਚੇ ਪੰਜਾਬੀ
ਜੀ
ਸਿੱਖ ਧਰਮ ਨੂੰ ਮੰਨਣ ਵਾਲੇ ਪਰਿਵਾਰ ਜਿਹੜੇ ਹੈ, ਅਸੀਂ ਗੁਰੂ ਸਾਹਿਬ ਦਾ ਸਤਿਕਾਰ ਮਤਲਬ ਸਾਰਾ ਪੰਜਾਬੀ ਜਗਤ ਜਾਂ ਸਿੱਖ ਮਤਲਬ ਜਿਹੜੇ ਧਰਮ ਨੂੰ ਜਾਂ ਸਿੱਖ ਧਰਮ ਤੋਂ ਬਾਹਰ ਵਾਲੇ ਲੋਕ ਵੀ ਜਿਹੜੇ ਠੀਕ ਪਹੁੰਚ ਵਾਲੇ ਨੇ, ਉਹ ਇਸ ਸਤਿਕਾਰ ਤਾਂ ਆਪਾਂ ਕਰਦੇ ਹਾਂ ਨਾ, ਜੇ ਗੁਰੂ ਸਾਹਿਬ ਜਾਂਦਾ ਹੋਵੇ ਤਾਂ ਆਪਾਂ ਜੋੜੇ ਤਾਰ ਕੇ ਖੜਦੇ ਹਾਂ, ਸਤਿਕਾਰ ਆ ਨਾ ਸਾਡੇ ਮਨ 'ਚ, ਭਾਵਨਾ ਹੈ ਇੱਕ।
ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਤੇ ਔਰ ਜੇ ਅਸੀਂ ਉਸ ਦੀ ਰਾਖੀ ਨਹੀਂ ਕਰ ਸਕੇ, ਇੱਕ ਬਹੁਤ ਵੱਡੀ ਨੈਗਲੀਜੈਂਸੀ ਸੀ ਇਹ।
ਇਹ ਇੱਕ ਮਿੰਟ ਲਈ ਟੋਕਣਾ ਚਾਹੂੰਗਾ, ਇਹ ਉਸ ਵੇਲੇ ਦੀ ਸਰਕਾਰ ਨੇ ਅਵੇਸਲਾਪਣ ਦਿਖਾਇਆ ਜਾਂ ਜਾਣ ਕੇ ਹੀ ਉਹ ਇਸ ਮੁੱਦੇ ਤੋਂ ਅਵੇਸਲੀ ਹੋ ਗਈ?
ਦੇਖੋ, ਉਸ ਵੇਲੇ ਦੇ ਜਿਹੜੇ ਸਰਕਾਰ ਆ ਉਹਨੂੰ ਜਿਹੜਾ ਕੰਮ ਕਰਨਾ ਚਾਹੀਦਾ ਸੀ ਤੇ ਤੁਰੰਤ ਉਹਦੀ ਤਹਿ ਤੱਕ ਜਾਣਾ ਚਾਹੀਦਾ ਸੀ।
ਹੂੰ ਹੂੰ
ਤਹਿ ਤੱਕ ਜਾ ਕੇ ਜਿਹੜੇ ਮੁਲਜ਼ਮ ਕੋਈ ਵੀ ਸੀ ਉਹਨਾਂ ਮੁਲਜ਼ਮਾਂ ਨੂੰ ਫੜਨਾ ਚਾਹੀਦਾ ਸੀ।
ਹੂੰ ਹੂੰ
ਹੋਇਆ ਇਹ ਵੀ ਉਹ ਰਾਜਨੀਤਿਕ ਰੋਟੀਆਂ ਸੇਕਣ ਵਾਲੀ ਗੱਲ,
ਹੂੰ
ਤੇ ਉਹਦੇ ਤੇ ਰਾਜਨੀਤਿਕ ਰੋਟੀਆਂ ਇਹਨਾਂ ਤੋਂ ਕੰਟਰੋਲ ਨਹੀਂ ਹੋਇਆ, ਉਹ ਸਿਚੁਏਸ਼ਨ ਸਾਰੀ ਨਹੀਂ ਸੰਭਾਲ ਸਕੇ ਅਕਾਲੀ ਦਲ ਦੀ ਜਿਹੜੀ ਸਰਕਾਰ ਸੀ, ਅਕਾਲੀ ਭਾਜਪਾ ਦੀ।
ਹੂੰ ਹੂੰ
ਉਹ ਇੰਟਰਨਲ ਕੀ ਸੀਗਾ ਵੀ ਉਹ ਭਾਜਪਾ ਵਾਲੇ ਨੈਚੁਰਲ ਤੌਰ ਤੇ ਚਾਹੁੰਦੇ ਹੋਣਗੇ ਥੋੜਾ ਰੁਖ ਨਰਮ ਹੋਵੇ, ਕਿਉਂਕਿ ਕੈਬਨਿਟ ਵਿੱਚ ਸੀ, ਤੇ ਉਹਨਾਂ ਦਾ ਆਪਣਾ ਵਿਊ ਹੋ ਸਕਦਾ, ਪਰ ਉਹ ਬਾਹਰ ਤਾਂ ਕੋਈ ਐਸੀ ਗੱਲ ਨਹੀਂ ਹੈ। ਪਰ ਕਿਉਂਕਿ ਜਦੋਂ ਜੁਆਇੰਟ ਸਰਕਾਰ ਆ ਤੇ ਕਿਸ ਤਰ੍ਹਾਂ ਦੇ ਫੈਸਲੇ, ਉਹ ਸੀਐਮ ਨੂੰ ਬਹੁਤ ਫਰਮਲੀ ਫੈਸਲੇ ਲੈਣੇ ਹੁੰਦੇ ਨੇ। ਮਤਲਬ ਸਾਂਝੀਆਂ ਸਰਕਾਰਾਂ ਦੇ ਵਿੱਚ ਵੀ ਇਹ ਨਹੀਂ ਹੁੰਦਾ ਵੀ ਤੁਸੀਂ ਫਰਮ ਫੈਸਲੇ ਲਓ। ਸਾਡੀ ਪਾਰਟੀ ਨੇ ਸਾਂਝੀਆਂ ਸਰਕਾਰਾਂ ਚਲਾਈਆਂ, ਤਾਂ ਹੁਣ ਵੀ ਕੇਰਲਾ ਚੱਲਦੀ ਆ, ਦੂਸਰੀਆਂ ਕੁਛ ਤਰ੍ਹਾਂ ਵੀ ਹੈ। ਉਹ ਸਾਂਝੀਆਂ ਸਰਕਾਰਾਂ ਚਲਾਉਂਦੇ ਹੋਏ ਵੀ ਫੈਸਲੇ ਤਾਂ ਫਰਮ ਲੈਣੇ ਹੁੰਦੇ ਨੇ। ਤਾਂ ਉਹ ਇੱਕ ਬਹੁਤ ਵੱਡਾ ਸੰਕਟ ਆਇਆ ਸਾਡੀ ਸਰਕਾਰ ਨੇ। ਜੋਤੀ ਬਾਸੂ ਜਦੋਂ ਮੁੱਖ ਮੰਤਰੀ ਸੀ ਬੰਗਾਲ ਦੇ ਅੰਦਰ, ਤੇ ਉਦੋਂ ਸਾਂਝੀ ਸਰਕਾਰ ਸੀ, ਉਹ 'ਚ ਸੀਪੀਆਈ, ਆਰਐਸਪੀ, ਫਾਰਵਰਡ ਬਲਾਕ ਇਹ ਸਾਰੇ ਵੀ ਸੀਗੇ। ਉਹ ਵੇਲਾ ਸੀ ਜਦੋਂ ਚੁਰਾਸੀ ਚ ਸ੍ਰੀਮਤੀ ਇੰਦਰਾ ਗਾਂਧੀ ਦੀ ਮਤਲਬ ਹੱਤਿਆ ਹੁੰਦੀ ਆ, ਅਸੈਸੀਨੇਸ਼ਨ ਹੁੰਦੀ ਆ ਉਹਨਾਂ ਦੀ। ਤਾਂ ਉਸ ਵੇਲੇ ਸਾਰੇ ਮੁਲਕ ਦੇ ਵਿੱਚ ਸਿੱਖਾਂ ਦੇ ਉੱਤੇ ਬਹੁਤ ਵੱਡੇ ਮਤਲਬ ਹਮਲੇ ਹੋਏ ਤੇ ਕਤਲੇਆਮ ਹੋਇਆ। ਪੰਜਾਬ ਤੋਂ ਬਾਅਦ ਦੂਜੀ ਵੱਡੀ ਆਬਾਦੀ ਪੱਛਮੀ ਬੰਗਾਲ 'ਚ ਰਹਿੰਦੀ ਸੀ, ਜਿੱਥੇ ਸਾਡੀ ਪਾਰਟੀ ਮਤਲਬ ਰਾਜ ਵਿੱਚ ਸੀ। ਤੇ ਜਦੋਂ ਇਸ ਅਸੈਸੀਨੇਸ਼ਨ ਹੁੰਦੀ ਹੈ ਸ੍ਰੀਮਤੀ ਇੰਦਰਾ ਗਾਂਧੀ, ਤਾਂ ਰਾਜੀਵ ਗਾਂਧੀ ਕਲਕੱਤੇ ਸੀ ਤੇ ਕਾਮਰੇਡ ਜੋਤੀ ਬਾਸੂ ਮਦਰਾਸ ਸੀ। ਜੋਤੀ ਬਾਸੂ ਤੁਰੰਤ